ਸਬਜ਼ੀ ਮੰਡੀ ਬੋਲੀ ਦੇ ਵਿੱਚ ਡੇਲੀ ਦੇ ਰੇਟ ਤੁਹਾਨੂੰ ਦੱਸਦੇ ਰਹਿੰਦੇ ਆ ਤੇ ਦੱਸਦੇ ਵੀ ਰਵਾਂਗੇ। ਤੇ ਅੱਗੇ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ YouTube ਤੇ ਸਬਸਕ੍ਰਾਈਬ ਕਰੋ, Facebook ਤੇ ਫੋਲੋ ਕਰੋ। ਤੇ ਅੱਜ ਰੇਟ ਥੋੜਾ ਮੰਦੇ ਦੇ ਵਿੱਚ ਰਿਹਾ। ਅੱਜ ਕੱਦੂ ਤੋਰੀ 20 ਰੁਪਏ ਲੱਗੀ ਹੈ ਤੇ ਪੇਠਾ 12 ਰੁਪਏ, ਅੱਲ ਵੀ 20 ਰੁਪਏ, ਬੈਂਗਣ ਬੈਂਗਣੀ 35 ਰੁਪਏ, ਗਵਾਰੇ ਦੀ ਫਲੀ 60 ਤੋਂ 70, ਚੌਲੇ ਵੀ 60 ਤੋਂ 70। ਆਹ ਰੇਟ ਸਬਜ਼ੀ ਚੱਲੀ ਅੱਜ। ਤੇ ਭਿੰਡੀ ਚੱਲੀ ਅੱਜ 30 ਰੁਪਏ। ਸਬਜ਼ੀ ਜਿਵੇਂ ਜਿਵੇਂ ਆਈ ਜਾਂਦੀ ਹੈ, ਉਸ ਹਿਸਾਬ ਨਾਲ ਰੇਟ ਚੱਲੀ ਜਾਂਦੇ ਆ। ਮੰਨ ਲਓ ਜੇ ਸਬਜ਼ੀ ਜ਼ਿਆਦਾ ਆ ਗਈ ਤਾਂ ਰੇਟ ਡਾਊਨ ਹੋ ਜਾਂਦਾ, ਘੱਟ। ਜੇ ਸਬਜ਼ੀ ਘੱਟ ਆਈ ਤਾਂ ਰੇਟ ਤੇਜ਼ ਹੋ ਜਾਂਦਾ, ਉਸ ਹਿਸਾਬ ਨਾਲ ਰੇਟ ਚੱਲੀ ਜਾਂਦਾ। ਕੁਛ ਮੌਸਮ ਦੇ ਹਿਸਾਬ ਨਾਲ ਤੁਹਾਨੂੰ ਪਤਾ ਹੀ ਆ, ਜਦੋਂ ਬਾਰਿਸ਼ ਹੋ ਜਾਏ, ਮੀਂਹ ਪੈ ਜੇ, ਬੱਲਾਂ ਡੁੱਬ ਜਾਂਦੀਆਂ, ਫੁੱਲ ਖਰਾਬ ਹੋ ਜਾਂਦੇ ਮੀਂਹ ਨਾਲ, ਰੇਟ ਵੱਧ ਜਾਂਦਾ, ਸਬਜ਼ੀ ਘੱਟ ਆਉਂਦੀ ਹੈ। ਜਾਂ ਹੁਣ ਗਰਮੀ ਪੈਣ ਲੱਗੀ ਹੈ, ਜਿਵੇਂ 2 ਦਿਨਾਂ ਦੀ ਗਰਮੀ ਜ਼ਿਆਦਾ ਪੈਂਦੀ ਹੈ ਤੇ ਗਰਮੀ ਦੇ ਕਾਰਨ ਵੀ ਸਬਜ਼ੀ ਘਟਣ ਲੱਗ ਜਾਂਦੀ ਹੈ। ਤੇ ਬਾਕੀ ਤੁਹਾਨੂੰ ਦੱਸਦੇ ਰਵਾਂਗੇ ਸਾਰਾ, ਜਿਵੇਂ ਰੇਟ ਆਈ ਜਾਂਦੇ ਆ, ਤੇ ਦੇਖਦੇ ਰਹੋ।